ਆਮ ਆਦਮੀ ਪਾਰਟੀ ਦੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਵਿਕਾਸ ਕੰਮਾਂ ਸਮੇਤ ਲੋਕ ਭਲਾਈ ਦੇ ਕੰਮਾਂ ਨੂੰ ਪਹਿਲ ਕਦਮੀ ਦਿੰਦੇ ਹੋਏ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਾਣੀ ਵਾਲੇ ਟੈਂਕਰ ਮੁਹੱਈਆ ਕਰਵਾਏ ਗਏ ਨੇ ਤੇ ਅੱਜ ਇਹਨਾਂ ਟੈਂਕਰਾਂ ਨੂੰ ਵੰਡਣ ਸਮੇਂ ਗੋਲਡੀ ਕੰਬੋਜ ਵੱਲੋਂ ਖਾਸ ਤੌਰ ਤੇ ਪਿੰਡ ਦੇ ਵਿੱਚ ਪਹੁੰਚ ਕੇ ਹਰੀ ਝੰਡੀ ਦੇ ਕੇ ਇਹ ਟੈਂਕਰ ਰਵਾਨਾ ਕੀਤੇ ਗਏ ਤੇ ਉਹਨਾਂ ਕਿਹਾ ਕਿ ਜੋ ਵੀ ਪੰਚਾਇਤਾਂ ਦੇ ਕੋਲ ਪੈਸੇ ਸੀ, ਉਹਨਾਂ ਦੀ ਮਦਦ ਦੇ ਨਾਲ ਹਲਕੇ ਦੇ 24 ਪਿੰਡਾਂ ਨੂੰ ਪਾਣੀ ਵਾਲੇ ਇਹ ਟੈਂਕਰ ਮੁਹੱਈਆ ਕਰਵਾਏ ਗਏ ਨੇ ਤੇ ਇੱਕ ਟੈਂਕਰ ਦੀ ਕੀਮਤ ਤਕਰੀਬਨ 1,65,000 ਰੁਪਏ ਹੈ ਤੇ 37 ਲੱਖ ਰੁਪਏ ਦੀ ਰਕਮ ਦੇ ਨਾਲ ਇਹ ਟੈਂਕਰ ਮੁਹੱਈਆ ਕਰਵਾਏ ਗਏ ਨੇ।
ਪਿੰਡਾਂ ਦਾ ਜਿਹੜਾ ਪੰਚਾਇਤੀ ਪੈਸੇ ਦਾ ਬੜਾ ਰੌਲਾ ਰਹਿੰਦਾ ਸੀ, ਅੱਜ ਉਹਦੀ ਪਹਿਲੀ ਸ਼ੁਰੂਆਤ ਹੋਈ ਹੈ। ਅਸੀਂ ਪਿੰਡਾਂ ਦੇ ਪੰਚਾਇਤੀ ਪੈਸੇ ਚੋਂ ਜਿਹੜੇ ਪਿੰਡਾਂ ਕੋਲ ਸਾਡੇ ਪੈਸੇ ਸੀ, ਜਿਨ੍ਹਾਂ ਕੋਲ ਪਿੰਡਾਂ ਦੇ ਪੀਣ ਵਾਲੇ ਪਾਣੀ ਦੇ ਟੈਂਕ ਨਹੀਂ ਸੀ, ਅੱਜ ਅਸੀਂ 24 ਟੈਂਕ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਔਰ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਸਾਰੇ ਬੀਡੀਓ ਆਫਿਸ ਦਾ ਔਰ ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟ, ਜਿਨ੍ਹਾਂ ਦੇ ਤਾਲਮੇਲ ਨਾਲ ਸਾਰਾ ਕੰਮ ਸਕਸੈਸ ਹੋਇਆ। ਔਰ ਮੈਂ ਆਪਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਬੀਡੀਓ ਦਫ਼ਤਰ ਵਾਲੇ ਨੇ ਇਹ ਉਪਰਾਲਾ ਕੀਤਾ ਵੀ ਆਹ ਪਿੰਡਾਂ 'ਚ ਸਾਡੀ ਜ਼ਰੂਰਤ ਹੈ, ਆ ਦਿੱਤੇ ਜਾਣ।
ਸਰ, ਕਿੰਨਾ ਖਰਚਾ ਆਇਆ ਜਿਹੜੇ ਟੈਂਕ ਇਹ ਤਿਆਰ ਹੋਏ ਆ, 24 ਟੈਂਕ?
ਕਿੰਨੇ ਦਾ ਹੈ? 1,65,000 ਦਾ ਇੱਕ ਟੈਂਕ ਹੈ।
ਇੱਕ ਟੈਂਕ?
ਇੱਕ ਟੈਂਕ। ਔਰ 24 ਟੈਂਕ ਹੈ, ਤਕਰੀਬਨ 36-37 ਲੱਖ ਰੁਪਏ ਦੇ ਅੱਜ ਦੇ ਟੈਂਕ ਜਿਹੜੇ।
36 37। ਤੇ ਸਰ, ਹੋਰ ਵੀ ਰਿਕੁਆਇਰਮੈਂਟ ਹੈਗੀ ਹੈ ਟੈਂਕਾਂ ਦੀ ਪਿੰਡਾਂ 'ਚ?
ਟੈਂਕਾਂ ਦੇ ਜਿਹੜੇ ਪਿੰਡਾਂ ਦੀ ਰਿਕੁਆਇਰਮੈਂਟ, ਕਈਆਂ ਕੋਲ ਬਜਟ ਨਹੀਂ ਸੀ, ਕਿਉਂਕਿ ਸੰਮਤੀ 'ਚ ਪਹਿਲਾਂ ਦਿੱਤੇ ਜਾਂਦੇ ਸੀ, ਉਹ ਸੈਂਟਰ ਗਵਰਨਮੈਂਟ ਨੇ ਬੰਦ ਕਰਤੇ ਹੈ। ਹੁਣ ਜਿਹੜੇ ਸਾਡੇ 4-5 ਹੋਰ ਰਹਿ ਗਏ, ਉਹਨਾਂ ਦੇ ਉਹ ਬੜੀ ਜਲਦੀ ਅਸੀਂ ਉਹ ਵੀ ਡਿਵੈਲਪ ਵੰਡ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜੇ ਸਾਡੇ 10-12 ਪਿੰਡ ਰਹਿ ਗਏ, ਜਿਨ੍ਹਾਂ ਕੋਲ ਸਾਡਾ ਪੰਚਾਇਤੀ ਪੈਸਾ ਨਹੀਂ ਸੀ, ਇਹ ਪਿੰਡਾਂ ਦੀ ਬੋਲੀ ਨਹੀਂ ਹੁੰਦੀ ਸੀ, ਉਹਨਾਂ ਦਾ ਅਸੀਂ ਵੇਖਦੇ ਹਾਂ ਕਿਸੇ ਹੋਰ ਬਜਟ 'ਚੋਂ ਅਸੀਂ ਪੈਸੇ ਕੱਢ ਕੇ ਉਹਨਾਂ ਨੂੰ ਟੈਂਕ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।